ਅੱਜ ਅਸੀਂ ਨੈਸ਼ਨਲ ਹਾਈਵੇ ਦੇ ਵਿੱਚ ਜਾਮ ਲਾ ਕੇ ਰਾਮਨਗਰ ਕੈਂਚੀਆਂ ਦੇ ਉੱਤੇ ਬੈਠੇ ਹਾਂ। ਜਾਮ ਲਾਉਣ ਦਾ ਕਾਰਨ ਇਹ ਹੈ ਕਿ ਸਾਡੀ ਮੌੜ ਮੰਡੀ ਦੀ ਧੀ, ਸਤਾਰਾਂ ਸਾਲ ਦੀ ਨਾਬਾਲਿਗ ਲੜਕੀ ਦੋ ਦਿਨਾਂ ਤੋਂ ਲਾਪਤਾ ਹੈ।
ਤੱਕ ਕੁਝ ਨਹੀਂ ਕਲੀਅਰ ਕੀਤਾ, ਹਜੇ ਤੱਕ ਪੁਲਿਸ ਦੱਸ ਹੀ ਨਹੀਂ ਰਹੀ ਲੜਕੀ ਜਿਉਂਦੀ ਹੈ, ਮਰੀ ਹੈ, ਦੱਬਤੀ, ਤੈਰਤੀ, ਹਜੇ ਤੱਕ ਇਹਦੇ ਬਾਰੇ ਪੁਲਿਸ ਨੇ ਕੋਈ ਜਾਣਕਾਰੀ ਨਹੀਂ ਦਿੱਤੀ।
ਇਹ ਦੋ ਦਿਨਾਂ ਤੋਂ ਬਾਜ਼ਾਰ ਬੰਦ ਨੇ। ਲੋਕ ਅੱਜ ਇੰਨੇ ਤੰਗ ਪਰੇਸ਼ਾਨ ਹੋ ਕੇ ਆਪਣਾ ਆਪ ਮੁਹਾਰੇ ਜਿਹੜੇ ਸੜਕਾਂ ਤੇ ਆ ਕੇ ਬੈਠ ਗਏ ਨੇ।
ਦਸ ਤਰੀਕ ਨੂੰ ਦੀ ਦਸ ਤਰੀਕ ਦੀ ਗੱਲ ਹੈ ਜੀ। ਦੋ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹ ਘਟਨਾ ਵਾਪਰੀ ਹੈ। ਪਰਿਵਾਰ ਨੇ ਜਦੋਂ ਫੋਨ ਲਾ ਕੇ ਪੁੱਛਿਆ ਵੀ ਕੁੜੀ ਘਰੇ ਨਹੀਂ ਆਈ ਪੀਜੀ ਵਾਲਿਆਂ ਨੂੰ, ਕਹਿੰਦੇ ਕਿ ਪੀਜੀ ਚੋਂ ਚਾਰ ਦਿਨ ਹੋ ਗਏ ਲੜਕੀ ਨੂੰ ਗਈ ਹੋਈ ਨੂੰ।
ਅਤੇ ਲੜਕੀ ਦੀ ਜੋ ਮਿੱਟੀ ਹੈ ਰੋਲ ਰਹੇ ਨੇ। ਇੱਕ ਸਾਡੀ ਧੀ, ਹੁਣੇ ਅਸੀਂ ਵੂਮਨਸ ਡੇ ਮਨਾ ਕੇ ਹਟੇ ਹਾਂ, ਉਹਦੀ ਜਿਹੜੀ ਡੈੱਡ ਬੋਡੀ ਹੈ, ਮੈਂ ਤੇ ਕਾਮਨਾ ਕਰਦਾ ਕਿ ਉਹ ਜੀਵਤ ਹੋਵੇ ਤੇ ਸੁਰੱਖਿਅਤ ਹੋਵੇ, ਉਹਨੂੰ ਆਪਦੇ ਪਰਿਵਾਰ ਦੇ ਹਵਾਲੇ ਕੀਤਾ ਜਾ ਸਕੇ।
ਇਹ ਲੜਕੀ ਜਿਹੜੀ ਸਾਡੀ ਬੱਚੀ ਦਾ ਕਿਡਨੈਪ ਕਰਕੇ ਖੁਰਦ-ਬੁਰਦ ਕੀਤੀ ਹੈ, ਜਿਹੜੀ ਹਜੇ ਤੱਕ ਨਹੀਂ ਮਿਲੀ, ਉਹ ਨੌਂ ਤਰੀਕ ਤੋਂ ਆਈ ਹੋਈ ਹੈ। ਇਹਨਾਂ ਪਹਿਲਾਂ ਇਹਨਾਂ ਨੇ ਆਪਣੇ ਘਰੇ ਰੱਖਿਆ, ਉਸ ਤੋਂ ਬਾਅਦ ਉਹਦਾ ਕਤਲ ਕੀਤਾ, ਖੁਰਦ
I R ਉਹ ਕਹਿ ਰਹੇ ਆ ਵੀ ਅਸੀਂ ਦਰਜ ਕੀਤੀ ਹੈ ਚਾਰ ਤੋਂ ਪੰਜ ਲੋਕਾਂ ਦੇ ਵਿੱਚ। ਨਾ ਉਹ ਨਾਮ ਨਸ਼ਰ ਕਰ ਰਹੇ ਨੇ, ਨਾ ਉਹ ਲੋਕਾਂ ਨੂੰ ਸਾਡੇ ਸਨਮੁਖ ਲਿਆ ਰਹੇ ਨੇ, ਨਾ ਉਹਨਾਂ ਵੱਲੋਂ ਜਿਹੜੀ ਐਫ ਆਈ ਆਰ the copy ਹੈ ਕੋਈ ਉਹ ਪਬਲਿਕ ਕੀਤੀ ਗਈ ਹੈ।
ਲੜਕਾ ਆਪਦੇ ਮੂੰਹ ਨਾਲ ਇਹ ਗੱਲ ਮੰਨ ਰਿਹਾ ਵੀ ਲੜਕੀ ਅਸੀਂ ਨਹਿਰ 'ਚ ਤੈਰਤੀ, ਬਟ ਸਾਰੀ ਨਹਿਰ ਰਾਮਾ ਮੰਡੀ ਤੱਕ ਛਾਂਤੀ, ਹਜੇ ਤੱਕ ਬੱਚੀ ਦੀ ਕੋਈ ਡੈੱਡ ਬੋਡੀ, ਕੋਈ ਕਲੂ ਨਹੀਂ ਮਿਲਿਆ।
ਨੌਂ ਤਰੀਕ ਤੋਂ ਇੱਕ ਲੜਕੀ ਲਾਪਤਾ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ ਪੜ੍ਹਦੀ ਬੌਂਡ ਦੀ। ਉਸ ਲੜਕੀ ਨੂੰ ਜਿਹੜਾ ਕਤਲ ਕੀਤਾ ਗਿਆ ਜਾਂ ਉਸ ਦੇ ਨਾਲ ਕੀ ਹੋਇਆ, ਉਸ ਗੱਲ ਦਾ ਸਸਪੈਂਸ ਬਣਿਆ ਤੇ ਮੌੜ ਵਾਸੀ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। ਇਹ ਮੌੜ ਚੌਂਕ ਦੀਆਂ ਤਸਵੀਰਾਂ ਨੇ, ਰਾਮਪੁਰਾ ਤੇ ਬਠਿੰਡੇ ਨੂੰ ਜਾਂਦੀ ਸੜਕ ਜਿਹੜਾ ਪੂਰਾ ਜਾਮ ਕੀਤਾ ਗਿਆ। ਮੌੜ ਹਲਕੇ ਦੇ ਵਾਸੀ ਨੇ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਸਾਡੀ ਧੀ ਦੇ ਨਾਲ ਹੋਇਆ ਕੀ, ਸਾਨੂੰ ਇਨਸਾਫ ਚਾਹੀਦਾ ਤੇ ਕੌਣ ਨੇ ਉਹ ਦੋਸ਼ੀ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ। ਇਸ ਧਰਨੇ ਦੇ ਵਿੱਚ ਪਹੁੰਚੇ ਹਾਂ। ਨੌਂ ਤਰੀਕ ਤੋਂ ਲੜਕੀ ਲਾਪਤਾ ਹੈ ਤੇ ਹਲੇ ਤੱਕ ਕੋਈ ਵੀ ਜਿਹੜਾ ਗੱਲਬਾਤ ਜਾਣਦੇ ਆ। ਮੌੜ ਹਲਕੇ ਦੇ ਵਾਸੀ ਸਾਡੇ ਨਾਲ ਨੇ, ਜਾਣਦੇ ਆ ਵੀ ਕੀ ਮਸਲਾ ਹੈ, ਕੀ ਗੱਲਬਾਤ ਹੋਈ ਹੈ ਸਾਰੀ। ਤੇ ਸਾਡੇ ਨਾਲ ਮਨਿੰਦਰ ਮਨਿੰਦਰ, ਕਿਵੇਂ ਦੇਖਦੇ ਹੋ ਜਿਹੜਾ ਇਹ ਧਰਨਾ ਅੱਜ ਲੱਗਿਆ, ਚੌਂਕ ਪੂਰਾ ਜਾਮ ਹੈ, ਪੂਰਾ ਮੌੜ ਜਾਮ ਕੀਤਾ ਪਿਆ?
ਮੈਂ ਤੁਹਾਡੇ ਮੀਡੀਆ ਦਾ ਧੰਨਵਾਦੀ ਹਾਂ ਕਿ ਤੁਸੀਂ ਅੱਜ ਸਾਡੇ ਗਮ ਦੇ ਵਿੱਚ ਸ਼ਰੀਕ ਹੋਏ ਹੋ। ਮੈਂ ਬੜੇ ਭਰੇ ਮਨ ਦੇ ਨਾਲ ਤੁਹਾਡੇ ਮੁਖਾਫਤਬ ਹੋ ਰਿਹਾ। ਅੱਜ ਅਸੀਂ ਨੈਸ਼ਨਲ ਹਾਈਵੇ ਦੇ ਵਿੱਚ ਜਾਮ ਲਾ ਕੇ ਰਾਮਨਗਰ ਕੈਂਚੀਆਂ ਦੇ ਉੱਤੇ ਬੈਠੇ ਹਾਂ। ਜਾਮ ਲਾਉਣ ਦਾ ਕਾਰਨ ਇਹ ਹੈ ਕਿ ਸਾਡੀ ਮੌੜ ਮੰਡੀ ਦੀ ਧੀ, ਸਤਾਰਾਂ ਸਾਲ ਦੀ ਨਾਬਾਲਿਗ ਲੜਕੀ, ਦੋ ਦਿਨਾਂ ਤੋਂ ਲਾਪਤਾ ਹੈ, ਉਹਦੀ ਕੋਈ ਉੱਗ ਸੁੱਗ ਨਹੀਂ ਹੈ। ਪਰਿਵਾਰ ਵੱਲੋਂ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਉਸ ਨੂੰ ਕਤਲ ਕਰਕੇ ਜਿਹੜੀ ਉਸ ਦੀ ਲਾਸ਼ ਹੈ ਉਹਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਹੈ ਤੇ ਦੋ ਦਿਨਾਂ ਤੋਂ ਬਾਜ਼ਾਰ ਬੰਦ ਨੇ। ਲੋਕ ਅੱਜ ਇੰਨੇ ਤੰਗ ਪਰੇਸ਼ਾਨ ਹੋ ਕੇ ਆਪਣਾ ਆਪ ਮੁਹਾਰੇ ਜਿਹੜੇ ਸੜਕਾਂ ਤੇ ਆ ਕੇ ਬੈਠ ਗਏ ਨੇ। ਪ੍ਰਸ਼ਾਸਨ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਮੈਂ ਤੁਹਾਡੇ ਰਾਹੀਂ ਉੱਚ ਅਧਿਕਾਰੀਆਂ ਨੂੰ ਅਤੇ ਬਾਕੀ ਜਿਹੜੇ ਨੁਮਾਇੰਦੇ ਨੇ ਵੂਮਨ ਸੈੱਲ ਨੂੰ ਇਹ ਆਵਾਜ਼ ਪਹੁੰਚਾਉਣੀ ਚਾਹੁੰਦਾ ਕਿ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕਰਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਲੜਕੀ ਦੀ ਜੋ ਮਿੱਟੀ ਹੈ ਰੋਲ ਰਹੇ ਨੇ, ਇੱਕ ਸਾਡੀ ਧੀ, ਹੁਣੇ ਅਸੀਂ ਵੂਮਨਸ ਡੇ ਮਨਾ ਕੇ ਹਟੇ ਹਾਂ, ਉਹਦੀ ਜਿਹੜੀ ਡੈੱਡ ਬੋਡੀ ਹੈ, ਮੈਂ ਤੇ ਕਾਮਨਾ ਕਰਦਾ ਕਿ ਉਹ ਜੀਵਤ ਹੋਵੇ ਤੇ ਸੁਰੱਖਿਅਤ ਹੋਵੇ, ਉਹਨੂੰ ਆਪਦੇ ਪਰਿਵਾਰ ਦੇ ਹਵਾਲੇ ਕੀਤਾ ਜਾ ਸਕੇ ਤਾਂ ਕਿ ਜਿਹੜਾ ਉਹਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਉਹ ਆਪਣੀਆਂ ਅਗਲੀਆਂ ਰਸਮਾਂ ਜਾਂ ਅਗਲੇ ਕਾਰ ਵਿਹਾਰ ਜਿਹੜੇ ਹੈ ਉਹ ਕਰ ਸਕਣ। ਮੈਂ ਇੱਕ ਵਾਰ ਫੇਰ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਕਹਿਣਾ ਕਿ ਇਹ ਦਿਨ ਸਦਾ ਨਹੀਂ ਰਹਿੰਦੇ ਹੁੰਦੇ। ਆਪਾਂ ਆਪਣੀ ਪਾਵਰ, ਆਪਣੀ ਗੱਦੀ ਦਾ ਹੰਕਾਰ ਤਿਆਗ ਕੇ ਲੋਕ ਆਵਾਜ਼ ਨੂੰ ਸੁਣਦੇ ਹੋਏ ਇਸ ਲੜਕੀ ਨੂੰ, ਇਸ ਸਾਡੀ ਧੀ ਨੂੰ, ਸਾਡੀ ਭੈਣ ਨੂੰ ਇਨਸਾਫ ਦਿਵਾਈਏ।
ਪੁਲਿਸ ਨਾਲ ਹੋਈ ਹੈ ਗੱਲਬਾਤ, ਕੀ ਕਹਿੰਦੇ ਨੇ? ਐਫ ਆਈ ਆਰ ਕੋਈ ਦਰਜ ਕੀਤੀ ਹੈ ਉਹਨਾਂ?
ਐਫ ਆਈ ਆਰ ਉਹ ਕਹਿ ਰਹੇ ਆ ਵੀ ਅਸੀਂ ਦਰਜ ਕੀਤੀ ਹੈ ਚਾਰ ਤੋਂ ਪੰਜ ਲੋਕਾਂ ਦੇ ਵਿੱਚ। ਨਾ ਉਹ ਨਾਮ ਨਸ਼ਰ ਕਰ ਰਹੇ ਨੇ, ਨਾ ਉਹ ਲੋਕਾਂ ਨੂੰ ਸਾਡੇ ਸਨਮੁਖ ਲਿਆ ਰਹੇ ਨੇ, ਨਾ ਉਹਨਾਂ ਵੱਲੋਂ ਜਿਹੜੀ ਐਫ ਆਈ ਆਰ the copy ਹੈ ਕੋਈ ਉਹ ਪਬਲਿਕ ਕੀਤੀ ਗਈ ਹੈ।
ਤਾਂ ਜੇ ਕਹੀਏ ਵੀ ਇੱਕ ਲੜਕੀ ਲਾਪਤਾ ਹੋ ਜਾਂਦੀ ਹੈ, ਕਿਸੇ ਦਾ ਧਿਆਨ ਹੀ ਹੈ ਨਹੀਂ, ਤਾਂ ਕਿਵੇਂ ਦੇਖਦੇ ਹੋ ਹੁਣ?
ਅਸੀਂ ਰਾਤ ਚੌਵੀ ਘੰਟਿਆਂ ਦੇ ਥਾਣੇ ਦੇ ਵਿੱਚ ਇੱਕ ਧਰਨਾ ਦਿੱਤਾ ਸੀ ਮੰਡੀ ਨਿਵਾਸੀਆਂ ਨੇ। ਨਾ ਤਾਂ ਕੋਈ ਸਾਡੀ ਮੰਡੀ ਦਾ ਕੋਈ ਐਮ ਐਲ ਏ ਪਹੁੰਚਿਆ ਉੱਥੇ, ਨਾ ਕੋਈ ਅਫਸਰ ਪਹੁੰਚੇ ਹੈ, ਠੀਕ ਹੈ ਜੀ, ਨਾ ਕੋਈ ਐਸ ਐਸ ਪੀ ਪਹੁੰਚਿਆ ਹੈ। ਇੱਕ ਡੀ ਐਸ ਪੀ ਸਾਨੂੰ ਥੋੜ੍ਹਾ ਜਿਹਾ ਕਹਿੰਦੇ ਵੀ ਅਸੀਂ ਵੀ ਕ- ਛਾਣਬੀਣ ਕਰ ਰਹੇ ਹਾਂ। ਅਸੀਂ ਮੰਡੀ ਦੇ ਐਮ ਐਲ ਏ ਨੂੰ ਬੇਨਤੀ ਕਰਦੇ ਹਾਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਡੇ ਨਾਲ ਧਰਨੇ ਤੇ ਸਾਥ ਦੇਣ।
ਕਿੰਨੀ ਤਰੀਕ ਤੋਂ ਲੜਕੀ ਗਾਇਬ ਹੈ?
ਇਹ ਦਸ ਤਰੀਕ ਨੂੰ ਦੀ ਦਸ ਤਰੀਕ ਦੀ ਗੱਲ ਹੈ ਜੀ। ਦੋ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹ ਘਟਨਾ ਵਾਪਰੀ ਹੈ। ਪਰਿਵਾਰ ਨੇ ਜਦੋਂ ਫੋਨ ਲਾ ਕੇ ਪੁੱਛਿਆ ਵੀ ਕੁੜੀ ਘਰੇ ਨਹੀਂ ਆਈ ਪੀਜੀ ਵਾਲਿਆਂ ਨੂੰ, ਕਹਿੰਦੇ ਕਿ ਇੱਥੇ ਪੀਜੀ ਚੋਂ ਚਾਰ ਦਿਨ ਹੋ ਗਏ ਲੜਕੀ ਨੂੰ ਗਈ ਹੋਈ ਨੂੰ। ਪਰ ਅੱਜ ਤੱਕ ਸਾਨੂੰ ਦੋ ਦਿਨਾਂ ਬਾਅਦ ਪਤਾ ਲੱਗਿਆ। ਕੱਲ੍ਹ ਨਹਿਰ ਦੇ ਉੱਪਰ ਵੀ ਛਾਣਬੀਣ ਕੀਤੀ, ਉੱਥੇ ਵੀ ਕੁਝ ਨਹੀਂ ਮਿਲਿਆ।
ਅੱਛਾ,
ਪੁਲਿਸ ਪ੍ਰਸ਼ਾਸਨ ਨੇ, ਐਨ ਦੀ ਟੀਮਾਂ ਨੇ ਨਹਿਰ ਦੇ ਵਿੱਚ ਵੀ ਕੋਸ਼ਿਸ਼ ਕੀਤੀ ਲੱਭਣ ਦੀ ਲਾਸ਼ ਨੂੰ, ਪਰ ਨਹੀਂ ਲੱਭੀ।
ਲਾਸਟ ਟਾਈਮ ਲੜਕੀ ਨਾਲ ਹੋਈ ਹੈ ਕੋਈ ਗੱਲ, ਹੈਗੇ ਪਰਿਵਾਰਕ ਮੈਂਬਰ ਇੱਥੇ?
ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ ਜੀ। ਲਾਸਟ ਟਾਈਮ ਗੱਲ ਉਹਨਾਂ ਦੀ ਹੋਈ ਨਹੀਂ ਪਰਿਵਾਰ ਨਾਲ, ਇਹੀ ਗੱਲ ਹੋਈ ਹੈ ਵੀ ਲੜਕੀ ਸਾਡੀ ਆਈ ਨਹੀਂ ਘਰੇ। ਉਹ ਕਹਿੰਦੇ ਪੀਜੀ ਚੋਂ ਪੀਜੀ ਦੇ ਵਿੱਚੋਂ ਗਈ ਹੋਈ ਨੂੰ ਚਾਰ ਦਿਨ ਹੋ ਗਏ।
ਤਾਂ ਦੇਖ ਸਕਦੇ ਹੋ ਜਿਹੜਾ ਇਕੱਠ ਗਵਾਹੀ ਭਰਦਾ ਕਿ ਇਨਸਾਫ ਦੀ ਗਵਾਹੀ ਜਿਹੜੀ ਹੈ ਉਹ ਇਨਸਾਫ ਹਾਲੇ ਤੱਕ ਅਧੂਰਾ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸਾਡੇ ਨਾਲ ਪਰਿਵਾਰਕ ਮੈਂਬਰ ਵੀ ਨੇ, ਗੱਲਬਾਤ ਕਰਦੇ ਹਾਂ। ਕਿਸ ਦਿਨ ਤੋਂ ਲੜਕੀ ਗਾਇਬ ਹੋਈ ਆ, ਲਾਸਟ ਟਾਈਮ ਕੀ ਗੱਲ ਹੋਈ ਸੀ ਲੜਕੀ ਦੇ ਨਾਲ?
ਇਹ ਲੜਕੀ ਜਿਹੜੀ ਸਾਡੀ ਬੱਚੀ ਦਾ ਕਿਡਨੈਪ ਕਰਕੇ ਖੁਰਦ-ਬੁਰਦ ਕੀਤੀ ਹੈ, ਜਿਹੜੀ ਹਜੇ ਤੱਕ ਨਹੀਂ ਮਿਲੀ। ਉਹ ਨੌਂ ਤਰੀਕ ਤੋਂ ਆਈ ਹੋਈ ਹੈ। ਇਹਨਾਂ ਪਹਿਲਾਂ ਇਹਨਾਂ ਨੇ ਆਪਣੇ ਘਰੇ ਰੱਖਿਆ, ਉਸ ਤੋਂ ਬਾਅਦ ਉਹਦਾ ਕਤਲ ਕੀਤਾ, ਖੁਰਦ-ਬੁਰਦ ਕੀਤਾ, ਕੀ ਕੀਤਾ ਉਹ ਹਜੇ ਤੱਕ ਨਹੀਂ ਪਤਾ ਲੱਗ ਰਿਹਾ।
ਕੌਣ ਨੇ ਬੰਦੇ, ਕੌਣ ਨੇ?
ਉਹ ਬੰਦੇ ਗੁਆਂਢੀ ਪੜੋਸੀਆਂ ਦਾ ਹੀ ਬੱਚਾ ਹੈ ਜਿਹੜਾ, ਈਵਨ ਇਹਨਾਂ ਦੇ ਮਾਪੇ ਅੱਛੇ ਦੋਸਤ ਸੀ, ਪਰ ਉਹ ਲੜਕੇ ਨੇ ਲੜਕੀ ਨੂੰ ਬਰਗਲਾ ਕੇ ਕਿਸੇ ਪਾਸੇ ਲੈ ਗਿਆ। ਲਿਜਾਣ ਤੋਂ ਬਾਅਦ ਹਜੇ ਤੱਕ ਇਹ ਨਹੀਂ ਪਤਾ ਵੀ ਉਹਦੇ ਨਾਲ ਕੀਤਾ ਕੀ ਹੈ। ਇਹ ਲੜਕਾ ਆਪਦੇ ਮੂੰਹ ਨਾਲ ਇਹ ਗੱਲ ਮੰਨ ਰਿਹਾ ਵੀ ਲੜਕੀ ਅਸੀਂ ਨਹਿਰ 'ਚ ਤੈਰਤੀ, ਬਟ ਸਾਰੀ ਨਹਿਰ ਰਾਮਾ ਮੰਡੀ ਤੱਕ ਛਾਣਤੀ, ਹਜੇ ਤੱਕ ਬੱਚੀ ਦੀ ਕੋਈ ਡੈੱਡ ਬੋਡੀ, ਕੋਈ ਕਲੂ ਨਹੀਂ ਮਿਲਿਆ। ਲੜਕੇ ਇਹਨਾਂ ਦੇ ਪਰਿਵਾਰਕ ਮੈਂਬਰ ਅਰੈਸਟ ਕਰ ਰਹੇ ਆ।
ਅਰੈਸਟ ਅਰੈਸਟ ਕੀਤੇ ਬੰਦੇ?
ਲੜਕਾ ਤੇ ਲੜਕੇ ਦਾ ਚਾਚਾ ਥਾਣੇ 'ਚੋਂ ਬਾਹਰ ਰੱਖੇ ਹੋਏ ਆ, ਪਤਾ ਨਹੀਂ ਕਿੱਥੇ ਰੱਖੇ ਆ। ਉਹਦੇ ਮਾਂ ਤੇ ਬਾਪ ਥਾਣੇ ਦੇ ਵਿੱਚ ਹੈ।
ਅੱਛਾ, ਇਹ ਗੱਲ ਡਿਕਲੇਅਰ ਕੀਤੀ ਆ ਪੁਲਿਸ ਨੇ ਵੀ ਉਹਦੀ ਡੈਥ ਹੋ ਗਈ ਜਾਂ ਇਹ ਬਿਆਨਾਂ ਦੇ ਵਿੱਚ ਉਹਨੇ
ਇਹ ਹਜੇ ਤੱਕ ਕੁਝ ਨਹੀਂ ਕਲੀਅਰ ਕੀਤਾ, ਹਜੇ ਤੱਕ ਪੁਲਿਸ ਦੱਸ ਹੀ ਨਹੀਂ ਰਹੀ ਲੜਕੀ ਜਿਉਂਦੀ ਹੈ, ਮਰੀ ਹੈ, ਦੱਬਤੀ, ਤੈਰਤੀ, ਹਜੇ ਤੱਕ ਇਹਦੇ ਬਾਰੇ ਪੁਲਿਸ ਨੇ ਕੋਈ ਜਾਣਕਾਰੀ ਨਹੀਂ ਦਿੱਤੀ।
ਕਿਵੇਂ ਕਿਵੇਂ ਦੇਖਦੇ ਹੋ? ਇੱਕ ਪਾਸੇ ਲੜਕੀਆਂ ਨੂੰ ਬਰਾਬਰ ਦਾ ਦਰਜਾ, ਦੂਸਰੇ ਪਾਸੇ ਲੜਕੀਆਂ ਨੂੰ ਹੀ ਮਾਰਿਆ ਜਾ ਰਿਹਾ ਹੈ।
ਅਸੀਂ ਤਾਂ ਕਹਿੰਦੇ ਆ ਆ ਹੁਣ ਹਜੇ ਬੀਤੇ ਦਿਨੀ ਇੰਟਰਨੈਸ਼ਨਲ ਵੂਮਨ ਡੇ ਬਣਾ ਕੇ ਹਟੇ ਹਾਂ ਅਸੀਂ, ਤੇ ਆ ਕੁਝ ਦਿਨਾਂ ਬਾਅਦ ਹੀ ਐਡਾ ਵੱਡਾ ਕਾਂਡ ਹੈ ਜਿਹੜਾ ਕਰ ਦਿੱਤਾ ਗਿਆ। ਇਸ ਦੇ ਵਿੱਚ ਸਭ ਤੋਂ ਵੱਡਾ ਅਫਸੋਸ ਪਬਲਿਕ ਨੂੰ ਇਹ ਹੈ ਕਿ ਪੁਲਿਸ ਵੱਲੋਂ ਕੋਈ ਸਪੋਰਟ ਨਹੀਂ ਮਿਲ ਰਹੀ, ਕਿ ਉਹ ਲੜਕ ਜਿਹੜੇ ਇੰਨੇ ਘੰਟਿਆਂ ਦੇ ਚੌਵੀ ਛੱਤੀ ਘੰਟਿਆਂ ਦੇ ਬੰਦੇ ਫੜ ਰੱਖੇ ਨੇ, ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਵੱਡੇ ਲੈਵਲ ਤੇ, ਉਹ ਥਾਣੇ ਦੇ ਵਿੱਚ ਸਿਰਫ ਬਿਠਾਏ ਹੋਏ ਨੇ।
ਹੁਣ ਕੀ ਮੰਗ ਕਰਦੇ ਹੋ? ਅੱਜ ਚੌਂਕ ਕਦੋਂ ਤੱਕ ਜਾਮ ਰਹੂਗਾ? ਇਹ
ਇਹ ਚੌਂਕ ਉਦੋਂ ਤੱਕ ਜਾਮ ਰਹੂ ਜਦੋਂ ਤੱਕ ਇਸ ਲੜਕੀ ਨੂੰ, ਸਾਨੂੰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਇਹ ਚੌਂਕ ਸਾਰੀ ਮੰਡੀ ਨਿਵਾਸੀਆਂ ਨੇ ਬੰਦ ਕਰਨ ਦਾ ਫੈਸਲਾ ਲਿਆ ਹੋਇਆ ਹੈ। ਕੱਲਾ ਚੌਂਕ ਹੀ ਬੰਦ ਨਹੀਂ, ਸਾਰੀ ਮੌੜ ਮੰਡੀ ਕੱਲ੍ਹ ਤੋਂ ਬੰਦ ਹੈ।
ਆ ਦੇਖ ਸਕਦੇ ਹੋ, ਇਨਸਾਫ ਦੀ ਮੰਗ ਨੂੰ ਲੈ ਕੇ ਐਡਾ ਵੱਡਾ ਇਕੱਠ ਹੋਣਾ ਤੇ ਇੱਕੋ ਹੀ ਮੰਗ ਕਿ ਉਸ ਲੜਕੀ ਦੇ ਪਰਿਵਾਰ ਨੂੰ ਇਨਸਾਫ ਚਾਹੀਦਾ। ਨੌ ਤਰੀਕ ਦੀ ਲੜਕੀ ਜਿਹੜੀ ਹੈ ਉਹ ਘਰ ਦੇ ਲਈ ਚੱਲਦੀ ਹੈ, ਪਰ ਉਸ ਤੋਂ ਬਾਅਦ ਲਾਪਤਾ ਹੋ ਜਾਂਦੀ ਹੈ। ਹਾਲੇ ਤੱਕ ਪੁਲਿਸ ਵੱਲੋਂ ਇਹ ਕਲੀਅਰ ਨਹੀਂ ਕੀਤਾ ਗਿਆ ਵੀ ਉਸ ਦੀ ਮੌਤ ਹੋਈ ਹੈ ਜਾਂ ਉਸ ਨੂੰ ਜਿਹੜਾ ਕਿੱਥੇ ਖੁਰਦ-ਬੁਰਦ ਕੀਤਾ ਗਿਆ, ਤਾਂ ਇਸ ਬਾਰੇ ਕੋਈ ਵੀ ਜਿਹੜੀ ਜਾਣਕਾਰੀ ਦੇਣ ਤੋਂ ਜਿਹੜੀ ਸਾਹਮਣੇ ਪੁਲਿਸ ਨਹੀਂ ਆ ਰਹੀ। ਤਾਂ ਤਸਵੀਰਾਂ ਦੇਖ ਸਕਦੇ ਹੋ ਮੌੜ ਦੀਆਂ, ਜਿੱਥੇ ਪੂਰਾ ਚੌਂਕ ਜਾਮ ਆ, ਉੱਥੇ ਹੀ ਹਰ ਇੱਕ ਪਬਲਿਕ ਜਿਹੜੀ ਆ ਆਪ ਮੁਹਾਰੇ ਇੱਥੇ ਪਹੁੰਚੀ ਹੈ ਤੇ ਆਪ ਮੁਹਾਰੇ ਇਕੱਠ ਕੀਤਾ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ। ਤਸਵੀਰਾਂ ਮੌੜ ਹਲਕੇ ਦੀਆਂ ਨੇ, ਜਿੱਥੇ ਇਨਸਾਫ ਦੀ ਮੰਗ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਤੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਪੀੜਤ ਪਰਿਵਾਰ ਨੂੰ ਤਾਂ ਉਦੋਂ ਤੱਕ ਇਹ ਧਰਨਾ ਜਾਰੀ ਰਹੂਗਾ। ਦੇਖਣਾ ਇਹ ਹੈ ਵੀ ਹੁਣ ਪੁਲਿਸ ਕੀ ਇਨਸਾਫ ਕਰਦੀ ਹੈ, ਪ੍ਰਸ਼ਾਸਨ ਕੀ ਇਨਸਾਫ ਕਰਦਾ ਹੈ ਉਸ ਬੱਚੀ ਦਾ ਤੇ ਉਸ ਪਰਿਵਾਰ ਦਾ, ਜਿਸ ਪਰਿਵਾਰ ਨੇ ਆਪਣੀ ਨਾਬਾਲਗ ਬੱਚੀ ਨੂੰ ਖੋ ਲਿਆ ਤੇ ਉਸ ਤੋਂ ਬਾਅਦ ਇਨਸਾਫ ਦੇ ਲਈ ਧਰਨੇ ਲਾਉਣੇ ਪੈ ਰਹੇ ਆ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, F O P news. ਧੰਨਵਾਦ।